ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਨ ਬਹੁਤ ਦੁਖੀ ਸੀ ਆ ਜਿਹੜਾ 3-4 ਦਿਨਾਂ ਤੋਂ ਇੱਕ ਸਾਡੇ ਵੀਰ ਟੈਕਸੀ ਚਾਲਕ ਜੋ ਕਿ ਲੁਧਿਆਣੇ ਤੋਂ ਰਾਏਕੋਟ ਨੂੰ ਜਾ ਰਿਹਾ ਸੀ, ਜਿਸ ਦੀ ਮੌਤ ਹੋ ਚੁੱਕੀ ਹੈ। ਕੁਝ ਦੋ ਤਿੰਨ ਸ਼ਰਾਰਤੀ ਅਨਸਰਾਂ ਵੱਲੋਂ, ਕ੍ਰਿਮੀਨਲ ਅਨਸਰਾਂ ਵੱਲੋਂ ਉਸ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਉਹਨਾਂ ਵਿੱਚ ਇੱਕ ਨਿਹੰਗ ਸਿੰਘ ਵੀ ਸੀ। ਮੈਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਸਾਡੇ ਵਰਗੇ ਕਿਰਤੀ ਬੰਦੇ ਡਰਾਈਵਰ ਜਿਹੜੇ 10-10, 12-12 ਘੰਟੇ ਗੱਡੀਆਂ ਚਲਾ ਕੇ ਆਪਣੀ ਕਿਰਤ ਕਮਾਈ ਕਰਕੇ ਆਪਦੇ ਘਰ ਦਾ ਗੁਜ਼ਾਰਾ ਕਰਦੇ ਆ, ਤੇ ਜੇ ਬੰਦੇ ਪੰਜਾਬ 'ਚ ਹੀ ਨਹੀਂ ਸੁਰੱਖਿਅਤ ਤੇ ਫਿਰ ਕਿੱਥੇ ਹੋਣਗੇ? ਅਸੀਂ ਆਪਦੇ ਘਰ 'ਚ ਹੀ ਨਹੀਂ ਸੁਰੱਖਿਅਤ ਤੇ ਕਿੱਥੇ ਹੋਵਾਂਗੇ? ਅਸੀਂ ਸਾਰੀ ਦੁਨੀਆ ਘੁੰਮ ਆਉਂਦੇ ਹਾਂ, ਯੂਪੀ, ਬਿਹਾਰ, ਦਿੱਲੀ, ਹਿਮਾਚਲ ਹਮੂਚਲ ਸਾਰੇ ਪਾਸੇ ਅਸੀਂ ਜਾਂਦੇ ਹਾਂ। ਸਾਡੇ ਨਾਲ ਕੋਈ ਅੱਜ ਤੱਕ ਕਿਸੇ ਵੀ ਪੰਜਾਬ ਦੇ ਡਰਾਈਵਰ ਨਾਲ ਇਹੋ ਜਿਹੀ ਘਟਨਾ ਨਹੀਂ ਕਦੀ ਵਾਪਰੀ, ਤੇ ਪੰਜਾਬ 'ਚ ਹੀ ਇੱਦਾਂ ਦੇ ਕ੍ਰਾਈਮ ਹੋਣ ਲੱਗ ਗਏ ਤਾਂ ਸਾਨੂੰ ਤਾਂ ਸਮਝ ਨਹੀਂ ਆਉਂਦੀ। ਪਹਿਲਾਂ ਲੋਕ ਮਿਸਾਲਾਂ ਦਿੰਦੇ ਹੁੰਦੇ ਸੀ ਪੰਜਾਬ ਦੀਆਂ ਵੀ ਜੇ ਸਭ ਤੋਂ ਜ਼ਿਆਦਾ ਸੇਫ ਬੰਦਾ ਤੇ ਪੰਜਾਬ 'ਚ ਆ। ਅੱਜ ਪੰਜਾਬੀ ਹੀ ਨਹੀਂ ਪੰਜਾਬ 'ਚ ਸੇਫ, ਜਿਹੜੇ ਬੰਦੇ ਆਪਦੀ ਕਿਰਤ ਕਮਾਈ ਕਰਦੇ ਉਹੀ ਨਹੀਂ ਸੇਫ। ਤੇ ਮੈਂ ਸਰਕਾਰਾਂ ਨੂੰ ਬੇਨਤੀ ਕਰੂੰਗਾ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ, ਆਪ ਕਿਰਪਾ ਕਰਕੇ ਪੰਜਾਬ ਵੱਲ ਧਿਆਨ ਦਿਓ, ਥੋੜ੍ਹਾ ਚਿਰ ਦਿੱਲੀ ਦਾ ਖਹਿੜਾ ਛੱਡੋ, ਪੰਜਾਬ ਵੱਲ ਧਿਆਨ ਦਿਓ। ਅਸੀਂ ਕਿਰਤ ਕਮਾਈ ਕਰਨ ਵਾਲੇ ਬੰਦੇ ਹਾਂ, ਜੇ ਸਾਡੇ ਬੰਦੇ ਨਹੀਂ ਸੇਫ, ਅਸੀਂ ਨਹੀਂ ਸੇਫ, ਤੇ ਅਸੀਂ ਕਿੱਧਰ ਨੂੰ ਜਾਈਏ? ਕਹਿ ਤਾਂ ਰਹੇ ਹੋ ਵੀ ਪੰਜਾਬ 'ਚ ਆ ਕੇ ਬਾਹਰਲੇ ਲੋਕ ਕੰਮ ਕਰੋ ਇੱਥੇ, ਪੰਜਾਬ ਸੇਫ ਆ, ਪੰਜਾਬ 'ਚ ਬਹੁਤ ਕਮਾਈ ਆ, ਪਰ ਪੰਜਾਬੀਆਂ ਨੂੰ ਵੀ ਸੇਫ ਰੱਖੋ ਜਿਹੜੇ ਪੰਜਾਬ 'ਚ ਲੋਕ ਰਹਿ ਰਹੇ ਆ। ਅਸੀਂ ਕਿਹੜੇ ਪਾਸੇ ਜਾਈਏ, ਸਾਨੂੰ ਸਮਝ ਨਹੀਂ ਆ ਰਹੀ। ਉਹ ਸਾਡਾ ਵੀਰ ਵਿਚਾਰੇ ਦੇ ਦੋ ਬੱਚੇ ਛੋਟੇ ਜਿਹੇ ਤੇ ਉਹਦਾ ਪਰਿਵਾਰ ਤਾਂ ਰੁਲ ਗਿਆ ਨਾ। ਪਤਾ ਨਹੀਂ ਉਹਦੀ ਜੇਬ 'ਚ 4000 ਹੋਣਾ ਜਾਂ 2000 ਹੋਣਾ ਜਾਂ 1000 ਹੋਣਾ, ਉਹਨੇ ਪਿੱਛੇ ਹੀ ਬੰਦਾ ਮਾਰਤਾ। ਦੱਸੋ, ਇੱਕ ਨਸ਼ੇੜੀ ਬੰਦਿਆਂ ਨੇ, ਕ੍ਰਿਮੀਨਲ ਬੰਦਿਆਂ ਨੇ। ਇੱਕ ਮੈਂ ਸਿੱਖ ਪੰਥ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜਾ ਆ ਨਿਹੰਗ ਸਿੰਘਾਂ ਦਾ ਬਾਣਾ, ਬੁੱਢਾ ਦਲ ਜੀ ਨੂੰ ਵੀ ਕਿਰਪਾ ਕਰਕੇ ਨਿਹੰਗ ਸਿੰਘਾਂ ਨੂੰ, ਜਥੇਬੰਦੀਆਂ ਨੂੰ ਬੇਨਤੀ ਆ ਵੀ ਜਿਹੜਾ ਆ ਬਾਣਾ ਆਪਾਂ ਪਵਾਉਂਦੇ ਆ ਸਿੰਘਾਂ ਨੂੰ, ਕਿਰਪਾ ਕਰਕੇ ਇਹਨਾਂ ਦੇ ਬਕਾਇਦਾ ਲਾਇਸੈਂਸ ਵੈਸੇ ਤਾਂ ਤੁਸੀਂ ਬਣਾਉਂਦੇ ਹੋ, ਜਿਹੜੇ ਆਮ ਬੰਦੇ ਇਹ ਬਾਣਾ ਪਾ ਲੈਂਦੇ, ਇਹਨਾਂ ਵੱਲ ਵੀ ਧਿਆਨ ਮਾਰੋ ਜੀ। ਵੈਸੇ ਤਾਂ ਬਾਣਾ ਬਹੁਤ ਪਵਿੱਤਰ ਆ, ਅਸੀਂ ਹਰ ਉਸ ਸਿੱਖ ਦਾ, ਬਾਣੇ ਵਾਲੇ ਦਾ ਸਤਿਕਾਰ ਕਰਦੇ ਹਾਂ, ਪਰ ਕਈ ਲੋਕਾਂ ਨੇ ਕੰਮਕਾਰ ਤੋਂ ਬਚਦਿਆਂ ਨੇ ਇਹ ਬਾਣੋ, ਕੰਮਕਾਰ ਤੋਂ ਬਚਣ ਲਈ ਇਹ ਬਾਣਾ ਪਹਿਨਿਆ ਹੋਇਆ। ਤੇ ਮੈਂ ਬੁੱਢਾ ਦਲ ਜੀ ਨੂੰ ਵੀ ਬੇਨਤੀ ਕਰਦਾ ਤੇ ਹੋਰ ਵੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਇਸ ਬਾਣੇ ਦੀ ਗਲਤ ਦੁਰਵਰਤੋਂ ਕਰ ਰਹੇ ਆ, ਉਹਨਾਂ ਵੱਲ ਧਿਆਨ ਦਿਓ ਤੇ ਕਿਰਪਾ ਕਰਕੇ ਇਹਨਾਂ ਦੀ ਕੋਈ ਆਪਦੀ ਲਿਸਟ ਬਣਾਇਆ ਕਰੋ ਆਪਦੇ। ਵੈਸੇ ਤਾਂ ਸਾਰੀਆਂ ਜਥੇਬੰਦੀਆਂ ਦੇ ਦਲ ਬਣੇ ਹੋਏ ਨੇ, ਪਰ ਜਿਹੜੇ ਇੱਦਾਂ ਦੇ ਕੁਝ ਕੁ ਬੰਦੇ ਬਾਣੇ ਨੂੰ ਬਦਨਾਮ ਕਰ ਰਹੇ ਆ, ਉਹਨਾਂ ਵੱਲ ਕਿਰਪਾ ਕਰਕੇ ਧਿਆਨ ਦਿਓ। ਇਹ ਜਥੇਬੰਦੀਆਂ ਦਾ ਫਰਜ਼ ਬਣਦਾ ਵੀ ਜਿਹੜੇ ਬਾਣੇ ਦੀ ਗਲਤ ਦੁਰਵਰਤੋਂ ਕਰ ਰਹੇ ਆ, ਜਿਹੜੇ ਸ਼ਰਾਰਤੀ ਅਨਸਰ ਬਾਣਾ ਪਾ ਕੇ ਪੁੱਠੇ ਕੰਮ ਕਰਦੇ ਆ, ਉਹਨਾਂ ਵੱਲ ਕਿਰਪਾ ਕਰਕੇ ਜਥੇਬੰਦੀਆਂ ਧਿਆਨ ਦੇਣ। ਬਾਣੇ ਦਾ ਬਹੁਤ ਮਾਣ ਸਤਿਕਾਰ ਆ, ਹਰ ਬੰਦਾ ਹੀ ਬਾਣੇ ਦਾ ਸਤਿਕਾਰ ਕਰਦਾ, ਭਾਵੇਂ ਉਹ ਸਿੱਖ ਆ, ਭਾਵੇਂ ਮੁਸਲਮਾਨ, ਭਾਵੇਂ ਹਿੰਦੂ, ਕਿਸੇ ਵੀ ਧਰਮ ਦਾ, ਉਹ ਸਾਰੇ ਬੰਦੇ ਬਾਣੇ ਦਾ ਸਤਿਕਾਰ ਕਰਦੇ ਆ। ਪਰ ਇੱਦਾਂ ਦੇ ਬੰਦੇ ਜਿਹੜੇ ਬਾਣੇ ਦੀ ਗਲਤ ਦੁਰਵਰਤੋਂ ਕਰਕੇ ਬਾਣੇ ਨੂੰ ਬਦਨਾਮ ਕਰਦੇ ਆ, ਉਹਨਾਂ ਬੰਦਿਆਂ ਤੇ ਸਰਕਾਰ ਨੇ ਤੇ ਕਾਰਵਾਈ ਕਰਨੀ ਕਰਨੀ ਆ, ਤੇ ਨਿਹੰਗ ਜਥੇਬੰਦੀਆਂ ਨੂੰ ਵੀ ਬੇਨਤੀ ਆ ਵੀ ਉਹ ਵੀ ਇਹਨਾਂ ਤੇ ਕਾਰਵਾਈ ਕਰਨ ਆਪਦੇ ਵੱਲੋਂ ਬਣਦੀ। ਤੇ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਸਰਕਾਰ ਨੂੰ ਵੀ ਆਹ ਜਿਹੜੀ ਲੁਧਿਆਣੇ ਘਟਨਾ ਵਾਪਰੀ ਆ ਇੱਕ ਡਰਾਈਵਰ ਨਾਲ, ਜਿਹਦੀ ਵਿਚਾਰੇ ਦੀ ਮੌਤ ਹੋ ਚੁੱਕੀ ਆ, ਜਿਹਨੂੰ ਤਿੰਨ ਬੰਦਿਆਂ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਨ੍ਹਾਂ ਵਿੱਚ ਇੱਕ ਨਿਹੰਗ ਸਿੰਘ ਸੀ। ਕਿਰਪਾ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ ਤੇ ਸਾਡੇ ਵਰਗੇ ਜਿਹੜੇ ਹੋਰ ਕਿਰਤੀ ਡਰਾਈਵਰ ਨੇ, 18-18 ਘੰਟੇ, ਪਤਾ ਨਹੀਂ ਕਿੰਨੇ ਕਿੰਨੇ ਘੰਟੇ ਗੱਡੀਆਂ ਚਲਾ ਕੇ ਆਪਦੇ ਘਰ ਦਾ ਗੁਜ਼ਾਰਾ ਕਰਦੇ ਆ, ਤੇ ਇਹਨਾਂ ਦੀ ਸੇਫਟੀ ਦਾ ਵੀ ਸਰਕਾਰ ਨੂੰ ਬੇਨਤੀ ਕਰਦੇ ਵੀ ਧਿਆਨ ਰੱਖੋ, ਕਿਉਂਕਿ ਦਿਨ ਰਾਤ ਅਸੀਂ ਰੋਡਾਂ ਤੇ ਚੱਲਣਾ। ਅਸੀਂ ਅੱਜ ਤੱਕ ਮੈਂ ਬਹੁਤ ਘੱਟ ਜਿਹੀਆਂ ਨਾਮ ਮਾਤਰ ਖਬਰਾਂ ਨੇ ਵੀ ਪੰਜਾਬ ਦੇ ਬੰਦਿਆਂ ਨੂੰ ਬਾਹਰਲੇ ਸਟੇਟਾਂ 'ਚ ਕਿਸੇ ਦੀ ਮੌਤ ਹੋਈ ਜਾਂ ਕੁਝ ਹੋਇਆ ਜਾਂ ਕਿਸੇ ਨੇ ਗਲਤ ਕੰਮ ਕੀਤਾ, ਤੇ ਇਹ ਪੰਜਾਬ 'ਚ ਹੀ ਜੇ ਅਸੀਂ ਸੇਫ ਨਹੀਂ ਤੇ ਅਸੀਂ ਕਿੱਧਰ ਨੂੰ ਜਾਈਏ? ਸਾਨੂੰ ਕਿਰਪਾ ਕਰਕੇ ਸਰਕਾਰ ਇਹ ਵੀ ਦੱਸ ਦੇਵੇ। ਤੇ ਬਾਕੀ ਸਾਰੇ ਡਰਾਈਵਰਾਂ ਨੂੰ ਅਵੇਅਰ ਵੀ ਕਰਦੇ ਆ, ਟੈਕਸੀ ਚਾਲਕਾਂ ਨੂੰ ਵੀ, ਵੀ ਭਾਈ ਆਪਦਾ ਧਿਆਨ ਰੱਖੋ, ਆਪ ਵੀ ਧਿਆਨ ਰੱਖੋ। ਪਹਿਲਾਂ ਬੰਦੇ ਦੇਖ ਲਿਆ ਕਰੋ ਕਿੱਦਾਂ ਦੇ ਨੇ, ਜੈਨੂਅਨ ਜਾਂ ਕਿੱਦਾਂ। ਤੇ ਜਿਹੜੇ ਆਪਣੇ ਖਾਸ ਕਰ ਗਰੁੱਪ ਬਣੇ ਆ, ਆਪਣੇ ਜਾਣਕਾਰ ਬੰਦੇ, ਉੱਦਾਂ ਦੀਆਂ ਸਵਾਰੀਆਂ ਨੂੰ ਹੀ ਬਿਠਾਓ। ਐਪਾਂ ਤੇ ਥੋੜ੍ਹਾ ਜਿਹਾ ਘੱਟ ਧਿਆਨ ਦਿਓ। ਜਿਵੇਂ ਵਲਵਲਾ ਐਪ ਸੀ ਪਿੱਛੇ ਜਿਹੇ, ਬਹੁਤ ਵਧੀਆ ਸਾਡੇ ਲੁਧਿਆਣੇ ਦੇ ਬੰਦਿਆਂ ਨੇ, ਹੋਰ ਵੀ ਪੰਜਾਬ ਦੇ ਤੇ ਕਈ ਲੋਕਾਂ ਨੇ ਇਸ ਦਾ ਵਿਰੋਧ ਕੀਤਾ ਸੀ। ਇੱਦਾਂ ਦੀਆਂ ਐਪਾਂ ਤੋਂ ਥੋੜ੍ਹਾ ਜਿਹਾ ਬਚਾਅ ਰੱਖੋ। ਤੇ ਬਾਕੀ ਠੀਕ ਆ ਜੀ, ਸਾਰੇ ਆਪਦੀ ਸੇਫਟੀ ਦਾ ਧਿਆਨ ਰੱਖੋ। ਪੰਜਾਬ ਸਰਕਾਰ ਨੂੰ ਵੀ ਬੇਨਤੀ ਆ ਬਈ ਥੋੜ੍ਹਾ ਜਿਹਾ ਇਹਨਾਂ ਕ੍ਰਿਮੀਨਲਾਂ ਤੇ ਨੱਥ ਪਾਓ, ਤਾਂ ਕਿ ਹਰ ਬੰਦਾ ਆਪਦੀ ਮਿਹਨਤ ਕਰਕੇ, ਕਿਰਤ ਕਰਕੇ ਖਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।